ਅੱਜ ਜਿਹੜਾ ਤੁਹਾਨੂੰ ਅਸੀਂ ਸੰਦ ਦਿਖਾਉਣ ਜਾ ਰਹੇ ਹਾਂ, ਇਹ ਨਾ ਤਾਂ ਕਿਸੇ ਇੰਜੀਨੀਅਰ, ਨਾ ਕਿਸੇ ਕਾਰੀਗਰ ਬੰਦੇ ਨੇ ਬਣਾਇਆ, ਇਹ ਆਮ ਬੰਦੇ ਨੇ ਇਹ ਸੰਦ ਬਣਾਇਆ। ਇਹ ਤੁਸੀਂ ਜਿਹੜਾ ਦੇਖ ਰਹੇ ਹੋ, ਇੱਕ ਘਰ ਦੇ ਵਿੱਚ ਪਈ ਪੁਰਾਣੀ ਸਾਈਕਲੀ, ਜਿਹਤੋਂ ਕਿ ਬੱਚੇ ਜਾਂ ਖੇਡ ਲੈਂਦੇ ਨੇ, ਉਹ ਤੋਂ ਬਾਅਦ ਪੁਰਾਣੀ ਹੋ ਜਾਂਦੀ ਆ, ਕਬਾੜ ਚਲੀ ਜਾਂਦੀ ਆ। ਉਹ ਤੋਂ ਬਾਅਦ ਅਸੀਂ ਇਹ ਚੀਜ਼ ਜਿਹੜੀ ਬਣਾਈ ਆ, ਕਿਉਂਕਿ ਜਿਹੜੀ ਆਰਗੈਨਿਕ ਖੇਤੀ ਕਰਦੇ ਆ, ਘਰੇਲੂ ਖੇਤੀ ਕਰਦੇ ਆ, ਉਹਦੇ ਵਿੱਚ ਜਿਹੜਾ ਸਭ ਤੋਂ ਬੜੀ ਸਮੱਸਿਆ ਉਹ ਕਬਾੜ ਆ। ਮੈਨੂੰ ਬਹੁਤ ਸਾਰੇ ਵੀਰਾਂ ਦੇ ਫੋਨ ਆਉਂਦੇ ਨੇ ਵੀ ਜੀ ਖੇਤੀ ਦੇ ਵਿੱਚ ਜਿਹੜੀ ਲੇਬਰ ਆਪਾਂ ਨੂੰ ਗਡਾਈ ਦੀ ਪੈਂਦੀ ਆ, ਉਹਦਾ ਕੀ ਹੱਲ ਆ। ਅੱਜ ਅਸੀਂ ਉਹਦਾ ਹੱਲ ਵੀ ਲੈ ਕੇ ਆਏ ਹਾਂ ਤੇ ਤੁਹਾਨੂੰ ਇਹ ਵੀ ਦੱਸਦੇ ਤੁਸੀਂ ਆਪਣੇ ਘਰ 'ਚ ਕਿਵੇਂ ਇਹ ਚੀਜ਼ ਬਣਾ ਸਕਦੇ ਹੋ। ਤੁਸੀਂ ਇੱਕ ਸਾਈਕਲ ਹੀ ਲੈਣੀ ਆ, ਉਹ ਤੋਂ ਬਾਅਦ ਤੁਹਾਡੇ ਆਲੇ ਦੁਆਲੇ ਕੋਈ ਵੀ ਬੰਦਾ ਕੋਈ ਵੈਲਡਿੰਗ ਕਰ ਸਕਦਾ ਹੋਇਆ ਥੋੜ੍ਹੀ ਬਹੁਤੀ, ਉਹ ਤੋਂ ਤੁਸੀਂ ਇਹ ਚੀਜ਼ ਬਣਾ ਲੈਣੀ ਆ। ਇਹਦੇ ਵਿੱਚ ਦੋ ਤੋਂ ਤਿੰਨ ਅਟੈਚਮੈਂਟਾਂ ਜਿਹੜੀਆਂ ਲੱਗ ਜਾਂਦੀਆਂ ਨੇ। ਇਹ ਤਾਂ ਜਿਹੜੀ ਇੱਕ ਸਭ ਤੋਂ ਪਹਿਲਾਂ ਜਿਹੜੀ ਤੁਸੀਂ ਲੱਗੀ ਵੀ ਦੇਖ ਰਹੇ ਹੋ, ਇਹ ਤਾਂ ਜਿਵੇਂ ਆਪਣੇ ਕਿਤੇ ਵੀ ਕਬਾੜ ਖੜ੍ਹਾ ਐਂ ਬਸ ਤੁਸੀਂ ਇਹਨੂੰ ਐਂ ਆਪਣੀ ਜਗ੍ਹਾ ਨੂੰ ਸਾਫ਼ ਕਰ ਸਕਦੇ ਹੋ। ਖੱਬਲ ਤੋਂ ਲੈ ਕੇ ਡਿੱਲੇ ਤੱਕ ਜਿਹੜਾ ਵੀ ਕਬਾੜ ਆ, ਸਾਰਾ ਤੁਹਾਡੇ ਗਡਾਈ ਕਰ ਸਕਦੀ ਹੈ ਇਹ। ਇਹਦੇ ਨਾਲ ਗੋਭੀ ਦੇ ਉੱਪਰ ਜਿਹੜੀ ਮਿੱਟੀ ਚੜਾਉਂਦੇ ਆਪਾਂ, ਮੂਲੀਆਂ ਤੇ ਮਿੱਟੀ ਲਾਉਂਦੇ ਆ, ਉਹਦੇ ਲਈ ਅਸੀਂ ਇੱਕ ਇਹ ਹਲ ਬਣਾਇਆ ਤੇ ਹਲ ਬਣਾਇਆ। ਤੁਸੀਂ ਇੱਥੇ ਨੂੰ ਬੀਜ ਪਾ ਸਕਦੇ ਹੋ, ਇਹ ਵੀ ਅਟੈਚਮੈਂਟ ਨਾਲ ਲੱਗ ਜਾਂਦੀ ਆ। ਇੱਕ ਜਿਹੜੀ ਸਮੱਸਿਆ ਦਾ ਕਿਤੇ ਵੀ ਹੱਲ ਨਹੀਂ ਹੈਗਾ, ਉਹ ਇਹ ਜਿਹੜੀ ਥੋੜ੍ਹੀ ਆਪਣੀ ਲਸਣ ਲਾਉਂਦੇ ਆ ਆਪਾਂ ਜਾਂ ਪਿਆਜ਼ ਲਾਉਂਦੇ ਆ, ਉਹਦੇ ਵਿੱਚ ਇੰਨੀ ਕੁ ਜਗ੍ਹਾ ਹੁੰਦੀ ਆ, ਇਹ ਤੁਸੀਂ ਉਹਨੂੰ ਵੀ ਇਹਦੇ ਨਾਲ ਗੁੱਡ ਸਕਦੇ ਹੋ। ਇਹ ਸੰਦ ਜਿੱਥੇ ਤੁਹਾਡਾ ਪੈਸਾ ਬਚਾਉਂਦਾ, ਉੱਥੇ ਤੁਹਾਡਾ ਸਮਾਂ ਵੀ ਬਚਾਉਂਦਾ ਇਹ। ਜਿਹੜਾ ਕੰਮ ਪੰਜ ਬੰਦਿਆਂ ਨੇ ਕਰਨਾ ਇੱਕ ਕਿੱਲੇ ਦੇ ਵਿੱਚ ਗਡਾਈ ਦਾ, ਸਰ੍ਹੋਂ ਦਾ, ਛੋਲਿਆਂ ਦਾ, ਤੁਹਾਡੀ ਹੋਰ ਕੋਈ ਫਸਲ ਲਾਈ ਹੋਈ ਆ, ਉਹਦੇ ਵਿੱਚ ਇਹ ਇੱਕ ਦਿਨ ਦੇ ਵਿੱਚ ਤੁਹਾਡਾ ਇੱਕ ਕਿੱਲੇ ਦੇ ਵਿੱਚ ਆਰਾਮ ਨਾਲ ਫਿਰ ਜੂਗਾ। ਟਾਈਮ ਦੀ ਬਚਤ, ਪੈਸੇ ਦੀ ਬਚਤ ਤੇ ਸਭ ਤੋਂ ਸੌਖਾ ਤਰੀਕਾ।